ਬਟਾਲਾ ਦੇ ਸੰਤ ਫਰਾਂਸਿਸ ਸਕੂਲ ਦੇ ਵਿੱਚ ਕਰਾਟੇ ਕੰਪੀਟੀਸ਼ਨ ਕਰਵਾਇਆ ਗਿਆ। ਇਹ ਕੰਪੀਟੀਸ਼ਨ ਵਿੱਚ ਵੀਹ ਤੋਂ ਵੱਧ ਵੱਖ-ਵੱਖ ਜ਼ਿਲ੍ਹੇ ਅਤੇ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਵੀ ਖਿਡਾਰੀ ਖੇਡਣ ਲਈ ਪਹੁੰਚੇ। ਇਸ ਮੌਕੇ ਗੱਲਬਾਤ ਦੌਰਾਨ ਇਸ ਟੀਮ ਦੇ ਮੁਖੀ ਨੇ ਕਿਹਾ ਕਿ ਇਹ ਕੰਪੀਟੀਸ਼ਨ ਕਰਵਾਉਣ ਦਾ ਮਤਲਬ ਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਉਤਸ਼ਾਹ ਭਰਨਾ, ਆਤਮ ਰੱਖਿਆ ਲਈ ਇਹ ਗੇਮ ਕਰਵਾਈ ਜਾਂਦੀ ਹੈ। ਸਾਡਾ ਅਜਿਹੀ ਗੇਮ ਕਰਾਉਣ ਦਾ ਮਤਲਬ ਹੈ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ ਅਤੇ ਇਹ ਸਾਰੇ ਹੀ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣ। ਜੋ ਕਿ ਲੋਕ ਪਹੁੰਚੇ ਆ, ਉਹਨਾਂ ਨੂੰ ਅਸੀਂ ਵੱਖ-ਵੱਖ ਇਨਾਮ ਦੇ ਰਹੇ ਹਾਂ ਅਤੇ ਬਣਦਾ ਮਾਨ ਸਨਮਾਨ ਵੀ ਕਰ ਰਹੇ ਹਾਂ। ਵਿਦਿਆਰਥੀਆਂ ਨੇ ਵੀ ਇਸ ਖੇਡ ਵਿੱਚ ਹਿੱਸਾ ਲੈ ਕੇ ਸੰਤੁਸ਼ਟੀ ਜਤਾਈ।
ਹਾਂ, ਮੇਰਾ ਨਾਮ ਗੁਲਸ਼ਨ ਕੁਮਾਰ ਮਹਿਰਾ ਹੈ।
ਥੱਲੇ ਕਰੋ ਮਾੜਾ ਜਿਹਾ।
ਇਹ ਮੇਰਾ ਅਠਾਰ੍ਹਵਾਂ ਟੂਰਨਾਮੈਂਟ ਹੈ। ਇਹ ਪੰਜਾਬ 'ਚ ਪਹਿਲਾ ਟੂਰਨਾਮੈਂਟ ਹੈ ਜਿਹੜਾ ਕਿ ਕੰਟੀਨਿਊ ਚੱਲਦਾ ਪਿਆ। ਇਸ ਟੂਰਨਾਮੈਂਟ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਨੇਪਾਲ ਤੋਂ ਟੀਮਾਂ ਆਈਆਂ ਨੇ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਇੱਥੇ ਆ ਕੇ ਇਹਨਾਂ ਨੇ ਮੈਡਲ ਜਿੱਤਣਗੇ। ਬੱਚੇ ਬਹੁਤ ਜ਼ਿਆਦਾ ਖੁਸ਼ ਹਨ।
ਦੇਖਿਆ ਜਾਏ ਤਾਂ ਬੱਚਿਆਂ ਨੂੰ ਇੱਕ ਗੇਮਾਂ ਵੱਲ ਲਗਾਇਆ ਦਾ ਤੁਸੀਂ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਫਿਰ ਇਹਦੇ ਨਾਲ?
ਮੇਰੇ ਮਨ ਨੂੰ ਬੜਾ ਸਕੂਨ ਹੈ। ਮੈਂ ਕਿਸੇ ਪੋਲੀਟੀਕਲ ਦੀ ਕੋਈ ਮਦਦ ਨਹੀਂ ਲੈਂਦਾ, ਜੋ ਵੀ ਕੁਛ ਹੈ ਮੈਂ ਆਪਣੇ ਸਿਰ ਤੋਂ ਕਰਦਾ।
ਕਿੰਨੇ ਕਿੰਨੀਆਂ ਟੀਮਾਂ ਟੋਟਲ ਇੱਥੇ ਹੈਗੀਆਂ?
ਹਾਂ, ਟੋਟਲ ਮੇਰੇ ਖਿਆਲ 'ਚ ਵੀਹ ਕੁ ਟੀਮਾਂ ਆਈਆਂ ਵਾ।
ਤੇ ਕਿਸ ਕਿਸ ਏਜ ਦੇ ਬੱਚੇ ਆ ਜਿਹੜੇ ਇਹਦੇ ਵਿੱਚ ਭਾਗ ਲੈ ਰਹੇ ਆ?
ਇਹ ਚਾਰ ਸਾਲ ਤੋਂ ਸ਼ੁਰੂ ਆ ਬੱਚੇ, ਪੱਚੀ ਤੀਹ ਸਾਲ ਤੱਕ ਚੱਲਦੇ ਆ।
ਸਰ, ਕਿੰਨੇ ਦਿਨ ਚੱਲਣਾ ਇਹ ਟੂਰ?
ਇਹ ਇੱਕੋ ਦਿਨ ਦਾ ਪ੍ਰੋਗਰਾਮ ਹੈ ਬਸ।
ਕਿਤੇ ਹੋਰ ਵੀ ਟੂਰ ਲਾਉਣ ਜਾਂਦੇ ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਕੰਪੀਟੀਸ਼ਨ ਦੇ ਨਾਲ?
ਮੈਂ ਇਸ ਤੋਂ ਇਲਾਵਾ ਚਾਰ ਵਾਰੀ ਮਲੇਸ਼ੀਆ, ਦੋ ਵਾਰੀ ਦੁਬਈ, ਸਿੰਗਾਪੁਰ, ਨੇਪਾਲ ਮੈਂ ਜਾਂਦੇ ਰਹਿੰਦਾ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਜਿੰਦਰ ਸਿੰਘ ਹੈ।
ਕਿੱਥੋਂ ਆਏ ਤੁਸੀਂ?
ਮੈਂ ਜਲਾਲਾਬਾਦ ਡਿਸਟ੍ਰਿਕਟ ਫਾਜ਼ਿਲਕਾ।
ਸਰ, ਕਿੱਦਾਂ ਲੱਗਦਾ ਜੀ ਬਟਾਲਾ ਆਣ ਕੇ?
ਵਧੀਆ ਲੱਗ ਰਿਹਾ ਜੀ। ਇੰਡੋ ਨੇਪਾਲ ਚੈਂਪੀਅਨਸ਼ਿਪ ਹਰ ਸਾਲ ਇੱਥੇ ਹੋ ਰਹੀ ਹੈ ਔਰ ਉਹਦੇ ਵਿੱਚ ਸਾਨੂੰ ਬੁਲਾਇਆ ਜਾਂਦਾ ਹੈ ਤੇ ਅਸੀਂ ਇੱਥੇ ਆ ਕੇ ਸਾਨੂੰ ਵਧੀਆ ਲੱਗਦਾ ਤਾਂ ਕਿ ਬੱਚੇ ਆਉਂਦੇ ਆ, ਬੱਚੇ ਨਸ਼ਿਆਂ ਤੋਂ ਰਹਿਤ ਹੁੰਦੇ ਆ, ਗੇਮਾਂ ਵੱਲ ਜੁੜਦੇ ਆ। ਬੱਚਿਆਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਅੱਗੇ ਲਿਜਾਣ ਦਾ ਇੱਕ ਜ਼ਰੀਆ ਹੈ, ਤਾਂ ਕਿ ਫੋਰਨ ਦੇ ਵਿੱਚ ਵੀ ਬੱਚੇ ਜਾਂਦੇ ਆ ਖੇਡਣ ਪੰਜਾਬ ਤੋਂ ਔਰ ਉਹ ਜਿੱਤ ਕੇ ਆਉਂਦੇ ਆ ਜਦੋਂ, ਤਾਂ ਮਾਂ-ਬਾਪ ਦਾ, ਪੰਜਾਬ ਦਾ, ਸਾਡੇ ਭਾਰਤ ਦਾ ਨਾਮ ਰੋਸ਼ਨ ਹੁੰਦਾ ਹੈ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
Good morning, everybody. I'm happy to be here at the inauguration of the eighteenth Indo-Nepal Karate Competition being held in the Saint Francis School Auditorium. And appreciate a large number of students, participants from different parts of uh, the region having shown interest in karate, the discipline, and have willingly come forward to participate. Um, make uh, this program known to the public that more and more people may participate in the days to come. Wish you all the best. God bless.
Thank you.
ਦੀਕਸ਼ ਕੌਰ ਨਾਮ ਮੇਰਾ। ਅਸੀਂ ਆਏ ਹਾਂ ਫਾਜ਼ਿਲਕਾ ਤੋਂ, ਬੱਗੇ ਕੇ ਉਤਾੜ ਸਕੂਲ ਦਾ ਨੇਮ ਹੈ। ਅਸੀਂ ਕਰਾਟੇ ਖੇਲਣ ਆਏ ਸੀਗੇ। ਹਾਂਜੀ, ਅਸੀਂ ਪਹਿਲੀ ਵਾਰ ਖੇਲਣ ਆਏ ਸੀਗੇ। ਬਹੁਤ ਵਧੀਆ ਲੱਗਣ ਡਿਆ ਹੈ।
ਸ਼ਵਨ ਸਿੱਧੂ, ਕਲਾਨੌਰ। ਕਰਾਟੇ, ਕਰਾਟੇ ਬਹੁਤ ਵਧੀਆ। ਸਾਰੇ ਇਹ ਗੇਮ ਖੇਲੋ, ਨਸ਼ਿਆਂ ਨੂੰ ਛੱਡੋ।